ਹਾਂਜੀ ਸਰ।
ਸਾਡਾ welcome ਕਰਦੇ ਹਾਂ
ਕੀ ਹਾਲ ਹੈ? ਬਤੌਰ ਦੇ ਦਿਆ।
ਹਾਂਜੀ।
ਹਾਂ, ਚਲੋ ਜੀ।
ਇਹ ਵਿਜੇ ਵਰਮਾ ਜੀ।
ਕੀ ਹਾਲ ਹੈ? ਹੌਲੀ ਹੌਲੀ ਸਾਨੂੰ ਮੁਲਾਕਾਤ ਹੋ ਜਾਏਗੀ। ਬਹੁਤ ਹੀ ਸਤਿਕਾਰਯੋਗ ਸਾਡੇ ਡੀਪੀਆਰਓ ਸਾਹਿਬ ਤੇ ਸਾਰੀ ਜਿਹੜੀ ਪ੍ਰੈਸ ਬਠਿੰਡੇ ਦੀ, ਜਿਹੜੇ ਸਾਡੇ ਭਰਾ ਇਲੈਕਟ੍ਰੋਨਿਕ ਮੀਡੀਆ ਕਿ ਪ੍ਰੈਸ ਮੀਡੀਆ, ਦੂਜਾ ਵੀ ਪ੍ਰਿੰਟ ਮੀਡੀਆ ਵੀ ਹੈ।
ਸਾਰੇ।
ਪ੍ਰਿੰਟ ਮੀਡੀਆ ਤੇ ਜਿਹੜਾ ਸਾਡਾ ਇਹ ਇਲੈਕਟ੍ਰੋਨਿਕ ਮੀਡੀਆ ਦੇ ਇਕੱਠੇ ਹੋਏ ਹੋ, ਤੁਹਾਨੂੰ ਸਾਰਿਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਜੀ ਆਇਆਂ ਆਖਦੇ ਹਾਂ। ਬੜੀ ਖੁਸ਼ੀ ਹੋਈ, ਅੱਜ ਮੇਰਾ ਪਹਿਲਾ ਦਿਨ ਹੈ, ਪਹਿਲੇ ਦਿਨ ਹੀ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਰਿਹਾ। ਅਸੀਂ ਆਸ ਕਰਦੇ ਹਾਂ ਕਿ ਜੋ ਵੀ ਤੁਸੀਂ ਸਾਡੇ ਕੋਲ ਆਪਣੀਆਂ ਸਮੱਸਿਆਵਾਂ, ਸਾਡੇ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ, ਉਹ ਲੈ ਕੇ ਸਾਡੇ ਕੋਲ ਆਓਗੇ ਤਾਂ ਅਸੀਂ ਪੂਰੇ ਤਹਿ ਦਿਲ ਨਾਲ ਇੱਕ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਤੁਹਾਡੀਆਂ ਸਾਰੀਆਂ ਜਿਹੜੀਆਂ ਵੀ ਸਾਡਾ ਐਕਸਪੈਕਟੇਸ਼ਨ ਹੈ, ਪੂਰੀਆਂ ਕਰਾਂਗੇ। ਕਿਉਂਕਿ ਜਿਹੜਾ ਇੱਕ ਅਫਸਰ ਹੁੰਦਾ ਜਾਂ ਜ਼ਿਲ੍ਹੇ ਦਾ ਮੁਖੀ ਜਾਂ ਡੀਸੀ ਕਹਿੰਦੇ ਆ ਜਿਹਨੂੰ, ਜਦ ਤੱਕ ਤੁਹਾਡੇ ਕੋਲੋਂ ਸਾਨੂੰ ਫੀਡਬੈਕ ਨਹੀਂ ਆਊਗੀ, ਸਾਨੂੰ ਤੁਸੀਂ ਸ਼ਹਿਰ ਦੇ ਬਾਰੇ, ਜ਼ਿਲ੍ਹੇ ਦੇ ਬਾਰੇ ਇਨਫੋਰਮੇਸ਼ਨ ਨਹੀਂ ਦਿਓਗੇ, ਅਸੀਂ ਕੁਝ ਨਹੀਂ ਕਰ ਸਕਦੇ। ਕਿਉਂਕਿ ਤੁਸੀਂ ਇਸ ਜ਼ਿਲ੍ਹੇ ਦੇ ਬਾਸ਼ਿੰਦੇ ਹੋ, ਬਹੁਤ ਸਾਲਾਂ ਤੋਂ ਰਹਿ ਰਹੇ ਹੋ। ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਪ੍ਰੋਬਲਮਸ ਤੁਹਾਨੂੰ ਪਤਾ ਹੈਗੀਆਂ, ਉਹ ਸ਼ਾਇਦ ਮੈਨੂੰ ਨਹੀਂ ਪਤਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੱਗਦਾ ਹੈ ਵੀ ਕਿਤੇ ਸੁਧਾਰ ਹੋ ਸਕਦਾ ਹੈ, ਉਹ ਵੀ ਜ਼ਰੂਰ ਦੱਸੋ। ਅਸੀਂ ਤੁਹਾਡੇ ਅਹਿਸਾਨਮੰਦ ਹੋਵਾਂਗੇ ਵੀ ਸਾਨੂੰ ਤੁਸੀਂ ਸਾਡਾ ਆਇਨਾ ਦਿਖਾਇਆ, ਸ਼ੀਸ਼ਾ ਦਿਖਾਇਆ, ਦੱਸਿਆ ਵੀ ਸ਼ਹਿਰ ਦੀ ਇਹ ਤਕਲੀਫ ਹੈ, ਇਹ ਪ੍ਰੋਬਲਮ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਜਲਦ ਤੋਂ ਜਲਦ ਉਹਨੂੰ ਹੱਲ ਕਰ ਸਕੀਏ। ਜੇ ਸਾਡੇ ਲੈਵਲ ਤੇ ਨਹੀਂ ਹੋਏਗਾ ਤਾਂ ਸਰਕਾਰ ਪੱਧਰ ਤੇ ਅਸੀਂ ਹੈੱਡ ਆਫਿਸ ਤੋਂ ਵੀ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਿਨਾਂ ਕਿਸੇ ਹੈਜ਼ੀਟੇਸ਼ਨ ਤੋਂ ਅਸੀਂ ਹਾਜ਼ਰ ਹਾਂ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ। ਤੇ ਕਈ ਵਾਰ ਅਸੀਂ ਮੀਟਿੰਗ 'ਚ ਹੁੰਦੇ ਹਾਂ, ਫੋਨ ਨਹੀਂ ਚੱਕਿਆ ਜਾਂਦਾ, ਤਾਂ ਤੁਸੀਂ ਐਸਐਮਐਸ ਮੈਨੂੰ ਕਰ ਦਿਓ, ਤੁਹਾਨੂੰ ਸਾਰਿਆਂ ਦਾ ਜਵਾਬ ਦਿੱਤਾ ਜਾਏਗਾ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਕਈ ਵਾਰ ਹਰ ਮਸਲੇ ਦਾ ਹੱਲ ਇੱਕਦਮ ਨਹੀਂ ਹੁੰਦਾ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ ਜਿਹੜਾ ਹੋਣ ਵਾਲਾ ਹੋਇਆ ਉਹ ਤੁਰੰਤ ਕਰ ਦਈਏ, ਜਿਹੜਾ ਟਾਈਮ ਲੱਗਦਾ ਹੋਇਆ ਉਹ ਜਲਦ ਤੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਹਾਜ਼ਰ ਹਾਂ ਤੁਹਾਡੇ ਲਈ, ਤੁਸੀਂ ਜੋ ਵੀ ਮੇਰੇ ਤੋਂ ਸਵਾਲ ਪੁੱਛਣਾ ਚਾਹੇ ਪੁੱਛ ਸਕਦੇ ਹੋ। ਧੰਨਵਾਦ।
ਪਹਿਲਾਂ ਨੰਬਰ ਸ਼ੇਅਰ ਕਰ ਦਿਓ ਆਪਣਾ ਜੀ।
ਨੰਬਰ ਲਓ ਜੀ, 9815603737, 98156 03737।
ਡਿਪਟੀ ਕਮਿਸ਼ਨਰ ਸਾਹਿਬ, ਮੇਰਾ ਕੁਐਸਚਨ ਹੈ ਬਠਿੰਡਾ ਦੇ ਬੱਸ ਸਟੈਂਡ ਬਾਰੇ ਹੈ ਜੀ।
ਅੱਛਾ ਜੀ।
ਐਜੀਟੇਸ਼ਨ ਚੱਲ ਰਿਹਾ ਹੈ ਕਿ ਬੱਸ ਸਟੈਂਡ ਬਾਹਰ ਕੱਢਣਾ ਹੈ।
ਠੀਕ ਹੈ ਜੀ। ਅੱਛਾ ਜੀ।
ਪਰ ਜਿਹੜੇ ਐਜੀਟੇਸ਼ਨ ਕਰ ਰਹੇ ਆ ਲੋਕ, ਉਹ ਸਿੱਧਾ ਸਿੱਧਾ ਪ੍ਰਸ਼ਾਸਨ ਤੇ ਬਲੇਮ ਲਾਉਂਦੇ ਆ ਵੀ ਪ੍ਰਸ਼ਾਸਨ ਧੱਕੇ ਨਾਲ ਲੈ ਰਿਹਾ ਬੱਸ ਸਟੈਂਡ।
ਮੈਂ ਕੋਈ ਗੱਲ ਨਹੀਂ, ਚੈੱਕ ਕਰ ਲਾਂਗੇ। ਤੁਸੀਂ ਲਿਆ ਤਾਂ ਪੀਏ ਸਾਹਿਬ ਮੈਨੂੰ ਦੱਸ ਦਿਓ ਜਿਹੜੇ ਜਿਹੜੇ ਮੁੱਦੇ ਹੈਗੇ ਨੇ ਤੇ ਬੱਸ ਸਟੈਂਡ ਵਾਲਾ, ਕੋਈ ਗੱਲ ਨਹੀਂ ਬਜ਼ੁਰਗੋ, ਮੈਂ ਦੇਖ। ਹੋਰ ਦੱਸੋ।
ਪ੍ਰਾਇਓਰਟੀ ਕੀ ਰਹਿਣਗੇ ਤੁਹਾਡੀ?
ਦੇਖੋ, ਜਿਹੜੀਆਂ ਪ੍ਰਾਇਓਰਟੀਜ਼ ਹੁੰਦੀਆਂ ਨੇ, ਮੈਂ ਤਾਂ ਇਹੀ ਕਹਾਂਗਾ, ਹਰ ਇੰਸਟੀਟਿਊਸ਼ਨ ਜਿਹੜੀ ਹੁੰਦੀ ਆ, ਕੋਈ ਵੀ ਜ਼ਿਲ੍ਹਾ ਹੈ ਜਾਂ ਕੋਈ ਵੀ ਪ੍ਰਸ਼ਾਸਕ ਉੱਤੇ ਆਉਂਦਾ ਹੈ, ਤਾਂ ਮੇਨ ਜਿਹੜਾ ਮੁੱਦਾ ਹੁੰਦਾ, ਐਜ਼ ਏ ਮੈਂ ਜੇ ਜਾਤੀ ਤੌਰ ਤੇ ਸੋਚਾਂ ਤਾਂ ਸਭ ਤੋਂ ਜਿਹੜੀ ਮੇਰੀ ਪ੍ਰਾਇਓਰਟੀਜ਼ ਰਹਿਣਗੀਆਂ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਸਹੂਲਤਾਂ ਨੇ, ਜਿਹੜੀ ਆਮ ਪਬਲਿਕ ਸਾਡੇ ਤੋਂ ਐਕਸਪੈਕਟ ਕਰਦੀ ਹੈ, ਉਹ ਅਸੀਂ ਸਹੂਲਤਾਂ ਨੂੰ ਪਹਿਲਾਂ ਦੱਸਿਆ ਜੀ, ਹੋ ਸਕਦਾ ਤਾਂ ਅਸੀਂ ਤੁਰੰਤ ਹੱਲ ਕਰਾਂਗੇ। ਜੇ ਬਾਈ ਚਾਂਸ ਸਾਡੇ ਵੱਸ ਤੋਂ ਬਾਹਰ ਹੁੰਦੀ ਹੋਈ ਤਾਂ ਅਸੀਂ ਹੈੱਡ ਆਫਿਸ ਨਾਲ ਤਾਲਮੇਲ ਕਰਕੇ ਸਹੂਲਤਾਂ ਅਸੀਂ ਵਧੀਆ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜਾ ਜਿਹੜਾ ਸਾਡੀ ਪ੍ਰਾਇਓਰਟੀ ਆ, ਉਹ ਹੋਏਗੀ ਸਫਾਈ, ਸ਼ਹਿਰ ਦੀ ਸਫਾਈ। ਸਾਡੇ ਜਿੰਨੇ ਸਾਡੇ ਸ਼ਹਿਰ ਪੈਂਦੇ ਨੇ ਬਠਿੰਡੇ ਜ਼ਿਲ੍ਹੇ ਦੇ, ਉਹਨਾਂ ਦੀ ਸੈਨੀਟੇਸ਼ਨ, ਉਹਨਾਂ ਦੀ ਸਫਾਈ, ਉਹ ਸਾਡਾ ਹੋਰ ਪ੍ਰਾਇਓਰਟੀ ਰਹੂਗੀ। ਫਿਰ ਉਸ ਤੋਂ ਅਗਲੀ ਜੇ ਪ੍ਰਾਇਓਰਟੀ ਦੇਖੀਏ ਤਾਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ। ਜਿਹੜੀਆਂ ਆਮ ਵਿਅਕਤੀ ਜਿਹੜਾ ਹੈਗਾ, ਜਿਹੜਾ ਕਿ ਮਹਿੰਗੇ ਇਲਾਜ ਨਹੀਂ ਕਰਾ ਸਕਦਾ ਜਾਂ ਜਿਹਦੀ ਪਹੁੰਚ ਤੋਂ ਬਾਹਰ ਹੋਵੇ, ਕੋਸ਼ਿਸ਼ ਕਰਾਂਗੇ ਵੀ ਸਰਕਾਰੀ ਜਿਹੜੇ ਸਾਡੇ ਹਸਪਤਾਲ ਨੇ ਜਾਂ ਹੋਰ ਨੇ, ਕੋਈ ਕਮੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ। ਫਿਰ ਅਗਲਾ ਜਿਹੜਾ ਪ੍ਰਾਇਓਰਟੀ ਸਾਡੇ ਬੱਚਿਆਂ ਦੀ ਪੜ੍ਹਾਈ ਹੈ, ਸਕੂਲ ਨੇ। ਸਕੂਲਾਂ ਦੇ ਵਿੱਚ ਪਿੱਛੇ ਬਹੁਤ, ਮੈਂ ਸਕੂਲ ਐਜੂਕੇਸ਼ਨ ਦੇ ਵਿੱਚੋਂ ਆਇਆ ਔਰ ਇੰਡੀਆ ਦੇ ਵਿੱਚ ਸਾਡਾ ਪੰਜਾਬ ਪਹਿਲੇ ਨੰਬਰ ਤੇ ਆਇਆ। ਸਕੂਲਾਂ ਦੀ ਬਾਉਂਡਰੀ ਵਾਲ, ਉਹਨਾਂ ਦੇ ਬਾਥਰੂਮ, ਉਹਨਾਂ ਦੇ ਕਮਰੇ ਤੇ ਬਹੁਤ ਥਾਵਾਂ ਤੇ ਪੂਰਤੀ ਹੋ ਗਈ ਹੈ। ਜਿੱਥੇ ਰਹਿ ਗਈ ਹੈ, ਉਹ ਵੀ ਸਾਡਾ ਜਿਹੜਾ ਟੀਚਾ ਹੈਗਾ ਪੂਰਾ ਕਰਾਂਗੇ। ਇੱਕ ਅਗਲਾ ਜੇ ਪ੍ਰਾਇਓਰਟੀ ਦੇਖੀਏ ਤਾਂ ਬੱਚਿਆਂ ਦੀ ਸਿਹਤ ਹੈ। ਬੱਚਿਆਂ ਦੀ ਰੈਦਰ ਸਾਰੇ ਜਿਹੜੇ ਸਾਡੇ ਬਠਿੰਡੇ ਸ਼ਹਿਰ ਦੇ ਨਿਵਾਸੀ ਨੇ, ਉਹਨਾਂ ਦੀ ਸਿਹਤ ਬਾਰੇ, ਖੇਡਾਂ ਬਾਰੇ, ਸਪੋਰਟਸ ਹੈ। ਅਸੀਂ ਪਹਿਲਾਂ ਮੁਹਿੰਮ ਚਲਾਈ ਸੀ ਫਿਰੋਜ਼ਪੁਰ ਵਿਖੇ, ਖੇਡ ਮੈਦਾਨ ਹਰ ਪਿੰਡ ਦੀ ਪਛਾਣ ਜਾਂ ਇੱਕ ਪਿੰਡ ਇੱਕ ਮੈਦਾਨ।
ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਵੇ।
ਜਦ ਅਗਲਾ ਸੀਜ਼ਨ ਜਿਹੜਾ ਪੈਡੀ ਦਾ, ਹਰ ਵਾਰੀ ਪ੍ਰੋਬਲਮ ਆਉਂਦੀ ਹੈ ਇਹਨੂੰ ਲੈ ਕੇ ਉਹਦੀ ਪ੍ਰੋਕਿਉਰਮੈਂਟ, ਫਿਰ ਉਸ ਤੋਂ ਬਾਅਦ ਜਿਹੜਾ ਅੱਗ ਲਾ ਕੇ ਜਿਹੜਾ
ਹਾਂਜੀ, ਹਾਂਜੀ, ਸਟਬਲ ਬਰਨਿੰਗ ਦੀ। ਹਾਂਜੀ,
ਤਾਂ ਉਸਨੂੰ ਅਸੀਂ ਕਿਵੇਂ ਜਿਹੜਾ ਸੋਲਵ ਕਰਾਂਗੇ? ਪਿਛਲੇ ਡਿਪਟੀ ਕਮਿਸ਼ਨਰ ਸਾਹਿਬ ਨੇ ਬਹੁਤ ਲੰਬਾ ਸੰਘਰਸ਼ ਕੀਤਾ ਇਸ ਮਾਮਲੇ ਨੂੰ ਲੈ ਕੇ, ਲੇਕਿਨ ਉਹ ਤੁਹਾਡੀ ਕੀ ਕੋਈ
ਦੇਖੋ, ਉਹੀ ਫਿਰ ਪੁਰਾਣਾ ਐਕਸਪੀਰੀਅੰਸ ਤੁਹਾਨੂੰ ਅੱਗੇ ਕੰਮ ਆਉਂਦਾ ਹੁੰਦਾ। ਬਾਈ ਚਾਂਸ ਤੁਸੀਂ ਗੱਲ ਛੇੜ ਲਈ, ਮਤਲਬ ਮੋਬਾਈਲ। ਫਿਰੋਜ਼ਪੁਰ ਦੇ ਵਿੱਚ ਅਸੀਂ ਪਿਛਲੇ 2 ਸਾਲ, ਮੈਂ 2 ਸੀਜ਼ਨ ਉੱਥੇ ਕੱਟ ਕੇ ਆਇਆ, ਅਸੀਂ 70% ਜਿਹੜੀ ਆ ਉਹ ਸਟਬਲ ਬਰਨਿੰਗ ਨੂੰ ਘੱਟ ਕੀਤਾ। ਉਹ ਇਕੱਲਾ ਡੀਸੀ ਨਹੀਂ ਕਰ ਸਕਦਾ, ਉਹਦੇ 'ਚ ਤੁਹਾਡੇ ਸਾਰਿਆਂ ਦਾ ਸਾਥ ਲਿਆ ਅਸੀਂ, ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ। ਅਸੀਂ ਕੋਸ਼ਿਸ਼ ਕੀਤੀ, ਸਾਡਾ 70% ਘੱਟ ਗਿਆ। ਅਸੀਂ ਧੱਕਾ ਨਹੀਂ ਕੀਤਾ, ਕੋਈ ਪਰਚੇ ਨਹੀਂ ਕੀਤੇ। ਪਰਚਾ ਜਿਹੜਾ ਹੁੰਦਾ ਸਾਡਾ ਜੀਅ ਨਹੀਂ ਕਰਦਾ ਵੀ ਕਿਸਾਨ ਹੈਗਾ, ਮਜਬੂਰੀਆਂ ਹੁੰਦੀਆਂ ਨੇ, ਪਰ ਸਾਡੀਆਂ ਮਜਬੂਰੀਆਂ ਜਿਵੇਂ ਇਹਨਾਂ ਦੀ ਮਜਬੂਰੀ ਫੋਨ ਵਾਲੀ ਸੀ, ਨਹੀਂ ਬੰਦ ਹੋਇਆ, ਇਸ ਲਈ ਕੋਈ ਅਸੀਂ ਜਾਣ ਕੇ ਨਹੀਂ ਕਰਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਪਰਾਲੀ, ਦੇਖੋ ਸਾਡਾ ਫਰਜ਼ ਬਣਦਾ, ਇਹ ਧਰਤੀ ਬਚਾਉਣੀ ਹੈ ਆਪਣੀ, ਉਹਦੇ ਵਾਸਤੇ ਹੈਗਾ। ਤੇ ਆ ਮੈਂ ਇਹਨਾਂ ਨਾਲ ਸ਼ੇਅਰ ਕਰਤਾ, ਸੌਂਗ ਸੁਣਿਓ ਤੇ ਚਲਾਈਓ ਜ਼ਰੂਰ। ਠੀਕ
ਡੀ ਸਾਹਿਬ, ਜੇ ਆਪਾਂ ਗੱਲ ਕਰੀਏ ਸੈਂਟਰ ਗਵਰਨਮੈਂਟ ਦੀਆਂ ਸਕੀਮਸ ਆਉਂਦੀਆਂ, ਸਟੇਟ ਦੀਆਂ ਸਕੀਮਸ ਆਉਂਦੀਆਂ, ਆਮ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਇਸ ਬਾਰੇ।
ਇਹਦਾ ਮੈਂ ਤੁਹਾਡੇ ਨਾਲ ਜਮਾਂ ਐਗਰੀ ਕਰਦਾ। ਅਸੀਂ ਉੱਤੇ ਜਿਵੇਂ ਸਹੂਲਤਾਂ ਦੀ ਗੱਲ ਮੈਂ ਸਭ ਤੋਂ ਪਹਿਲਾਂ ਪ੍ਰਾਇੋਰਟੀ ਕੀਤੀ, ਸਾਡਾ ਕੰਮ ਹੀ ਹੈ ਲੋਕਾਂ ਨੂੰ ਸਾਰੀਆਂ ਜਿਹੜੀ ਸਹੂਲਤਾਂ। ਮੈਂ ਸਾਡੇ ਲੇਬਰ ਕਮਿਸ਼ਨਰ ਹੁੰਦਾ, ਜਿਹੜੇ ਬੰਦੇ ਸਾਡੇ ਦਿਹਾੜੀ ਲਾਉਂਦੇ ਨੇ, ਉਹਨਾਂ ਨੂੰ ਇੰਨੀ ਸਹੂਲਤਾਂ ਹੈਗੀਆਂ, ਉਹਨੂੰ ਪਤਾ ਹੀ ਨਹੀਂ ਹੈਗਾ। ਬੱਚੇ ਦਾ ਵਿਆਹ ਹੋਇਆ 51,000, ਜੇ ਬਾਈ ਚਾਂਸ ਕੋਈ ਐਕਸੀਡੈਂਟ ਹੋ ਜਾਏ 2 ਲੱਖ ਰੁਪਇਆ, ਬੱਚਿਆਂ ਦੀ ਪੜ੍ਹਾਈ ਮਾਫ, ਠੀਕ ਹੈ। ਇੰਨੀ ਜੇ ਕੁੜੀ ਕੱਲੀ ਕੁੜੀ ਆ, ਉਹਨੂੰ ਵੱਖਰੇ ਪੈਸੇ ਮਿਲਦੇ ਨੇ। ਉਹ ਅਸੀਂ ਉਹ ਜਿਹੜੀ ਜਾਣਕਾਰੀ ਹੀ ਦੇਣੀ ਹੈ। ਸਾਡਾ ਕੰਮ ਡੀਸੀ ਕੰਮ ਡਾਕੀ ਵਾਲਾ ਕੰਮ ਹੁੰਦਾ। ਅਸੀਂ ਕੋਈ ਸਾਡਾ ਅਗਰ ਜਾਦੂ ਛੜੀ ਤਾਂ ਸਾਡੇ ਕੋਲ ਹੁੰਦੀ ਨਹੀਂ, ਡੀਸੀ ਦਾ ਇਨਸਾਨ ਹੀ ਹੁੰਦਾ, ਬਟ ਸਾਡਾ ਕੰਮ ਹੈ ਡਾਕੀਏ ਦੀ ਤੁਹਾਡੀ ਖਬਰ ਜਿਹੜੀ ਉੱਪਰ ਚੱਲੀ ਆ, ਤੁਹਾਡੇ ਕੋਲ ਸਹੀ ਪਹੁੰਚੇ, ਉਹੀ ਕੰਮ।
ਇੱਕ ਸਰ, ਅਵਾਰਾ ਪਸ਼ੂਆਂ ਦੀ ਬਹੁਤ ਪ੍ਰੋਬਲਮ ਹੈ ਬਠਿੰਡੇ 'ਚ।
ਸਾਰੀ ਕਰਾਂਗੇ ਮੈਂ ਹੀ ਹੁਣੇ ਆਇਆ, ਮੈਨੂੰ ਗਲਿਆਂ ਗੁਲਿਆਂ ਘੱਟ ਹੀ ਪਤਾ ਹੋਣਗੇ।
ਨਹੀਂ, ਤੁਹਾਡੇ ਧਿਆਨ 'ਚ ਲਿਆ ਰਿਹਾ ਸਰ।
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ। ਬਾਕੀ ਤੁਸੀਂ ਪਹਿਲਾਂ ਹੁਣ ਸਵਾਲ ਵਾਹਵਾ ਹੋ ਗਏ, ਚਾਹ ਚੂਹ ਪੀਂਦੇ ਹਾਂ, ਫਿਰ ਆਪਾਂ ਉਹ ਗੱਲਾਂ ਕਰਦੇ ਹਾਂ। ਠੀਕ ਹੈ ਜੀ।
ਠੀਕ ਹੈ ਸਰ, thank you.
ਹਾਂ ਜੀ,
ਇੱਕ ਵੀ ਦੱਸਦੇ, ਬਾਰਿਸ਼ਾਂ ਪਈਆਂ, ਉਸ ਤੋਂ ਬਾਅਦ ਜਿਹੜੀਆਂ ਸੜਕਾਂ ਨੇ, ਚਾਹੇ ਉਹ ਮੇਨ ਸੜਕਾਂ ਨੇ, ਚਲੋ।